ਜਿਨ੍ਹਾਂ ਲੋਕਾਂ ਨੂੰ ਮਿਲਦੀ ਹੈ ਪੈਨਸ਼ਨ ਤਾਂ ਉਹ ਕਰ ਲਓ ਇਹ ਜ਼ਰੂਰੀ ਕੰਮ, ਤੇ ਨਹੀਂ ਤੁਹਾਡੀ ਵੀ ਪੈਨਸ਼ਨ ਹੋ ਜਾਵੇਗੀ ਬੰਦ। ਤਾਂ ਕੀ ਕਰਨਾ ਹੋਵੇਗਾ? ਪੰਦਰਾਂ ਦਿਨਾਂ ਦੇ ਅੰਦਰ ਅੰਦਰ ਇਹ ਤੁਹਾਨੂੰ ਕੰਮ ਕਰਨਾ ਲਾਜ਼ਮੀ ਹੋਵੇਗਾ, ਨਹੀਂ ਤੁਹਾਡੀ ਵੀ ਪੈਨਸ਼ਨ ਹੈ ਜਿਹੜੀ ਤਾਂ ਉਹ ਬੰਦ ਹੋ ਜਾਵੇਗੀ। ਤਾਂ ਮਹਿਕਮੇ ਵੱਲੋਂ ਨੋਟੀਫਿਕੇਸ਼ਨ ਕੱਢ ਕੇ ਵੱਡੇ ਹੁਕਮ ਹੈ ਜਿਹੜੇ ਤਾਂ ਉਹ ਦਿੱਤੇ ਗਏ ਨੇ। ਤਾਂ ਸਾਰੀ ਅਪਡੇਟ ਤੇ ਚੱਲਦੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਉਸ ਨੂੰ ਆਲ ਤੇ ਕਲਿੱਕ ਕਰ ਲਿਓ, ਤਾਂ ਜੋ ਅਸੀਂ ਜੋ ਵੀ ਕੋਈ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਚੱਲਦੇ ਹਾਂ ਆਪਾਂ ਅਪਡੇਟ ਤੇ। ਤਾਂ ਇਹ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਇਹ ਤੁਹਾਨੂੰ ਕੰਮ ਕਰਨਾ ਲਾਜ਼ਮੀ ਹੋਵੇਗਾ। ਸਕਰੀਨ ਤੇ ਤੁਸੀਂ ਸਾਰੀ ਖਬਰ ਖੁਦ ਵੀ ਪੜ੍ਹ ਸਕਦੇ ਹੋ। ਤਾਂ ਇਸ ਦੇ ਵਿੱਚ ਕੀ ਲਿਖਿਆ ਹੋਇਆ ਹੈਗਾ ਉਹ ਵੀ ਤੁਹਾਨੂੰ ਜਾਣਕਾਰੀ ਹੈ ਜਿਹੜੀ ਤਾਂ ਅੱਗੇ ਦੇਣ ਜਾ ਰਹੇ ਹਾਂ। ਤੇ ਇਸ ਦੇ ਵਿੱਚ ਦੱਸ ਦਈਏ ਕਿ ਪੰਜਾਬ ਦੇ ਵਿੱਚ ਗਲਤ ਆਮਦਨ ਦਿਖਾ ਕੇ ਬੁਢਾਪਾ ਪੈਨਸ਼ਨ ਲੈਣ ਵਾਲੇ ਤਰੇਹਠ ਹਜ਼ਾਰ ਚਾਰ ਸੌ ਚੌਵੀ ਲਾਭਪਾਤਰੀਆਂ ਦੀ ਪਹਿਚਾਣ ਹੋ ਚੁੱਕੀ ਹੈ। ਜੇਕਰ ਤੁਹਾਡਾ ਵੀ ਇਸ ਦੇ ਵਿੱਚ ਨਾਮ ਹੋਵੇਗਾ ਤਾਂ ਤੁਹਾਡੀ ਵੀ ਪੈਨਸ਼ਨ ਹੈ ਜਿਹੜੀ ਤਾਂ ਉਹ ਕੱਟੀ ਜਾ ਸਕਦੀ ਹੈ। ਵਿਭਾਗ ਨੇ ਨੋਟਿਸ ਕੱਢ ਕੇ ਜਿਹੜਾ ਪੰਦਰਾਂ ਦਿਨਾਂ ਦੇ ਵਿੱਚ ਇਹ ਸਪਸ਼ਟੀਕਰਨ ਮੰਗਿਆ, ਤਾਂ ਇਸ ਦੇ ਵਿੱਚ ਪੈਨਸ਼ਨ ਬੰਦ ਹੋ ਜਾਵੇਗੀ। ਤੇ ਇਸ ਦੇ ਵਿੱਚ ਜ਼ਿਲ੍ਹੇ ਵੀ ਦਿੱਤੇ ਹੋਏ ਨੇ। ਸਕਰੀਨ ਤੇ ਤੁਸੀਂ ਸਾਈਡ ਤੇ ਦੇਖ ਸਕਦੇ ਹੋ, ਰਾਈਟ ਸਾਈਡ ਤੇ, ਕਿ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਲਾਭਪਾਤਰੀ ਹੈ ਜਿਹੜੇ ਤਾਂ ਉਹ ਪਾਏ ਗਏ ਨੇ, ਤਾਂ ਉਹਨਾਂ ਦੀ ਪਹਿਚਾਣ ਹੈ ਜਿਹੜੀ ਤਾਂ ਉਹ ਕੀਤੀ ਗਈ ਹੈ। ਤੇ ਬਾਈ ਜੁਲਾਈ ਦੀ ਖਬਰ ਹੈ। ਤਾਂ ਇਸ ਦੇ ਵਿੱਚ ਦੱਸ ਦਈਏ ਕਿ ਆਮਦਨ ਦਿਖਾ ਕੇ ਗਲਤ ਤਰੀਕੇ ਪੈਨਸ਼ਨ ਪਹਿਲਾਂ ਲੋਕਾਂ ਨੇ ਬਣਵਾ ਲਈ ਸੀ ਤੇ ਉਸ ਤੇ ਹੁਣ ਕਾਰਵਾਈ ਹੋ ਰਹੀ ਹੈ। ਜਿਨ੍ਹਾਂ ਦੀ ਆਮਦਨ ਜ਼ਿਆਦਾ ਤਾਂ ਉਹਨਾਂ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਕੱਟੀ ਜਾ ਰਹੀ ਹੈ। ਜੇਕਰ ਤੁਹਾਡੀ ਆਮਦਨ ਸਹੀ ਹੈ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਵੇਗੀ, ਪਰ ਜਿਨ੍ਹਾਂ ਦੀ ਆਮਦਨ ਜ਼ਿਆਦਾ ਉਹਨਾਂ ਦੀ ਪੈਨਸ਼ਨ ਹੁਣ ਕੱਟੀ ਜਾਵੇਗੀ। ਇਹਦੇ ਵਿੱਚ ਤੁਹਾਨੂੰ ਕੰਮ ਕਰਨਾ ਇੱਕ ਲਾਜ਼ਮੀ ਹੋਵੇਗਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਡੇ ਤੇ ਗਲਤ ਤਰੀਕੇ ਪੈਨਸ਼ਨ ਕੱਟੀ ਜਾ ਰਹੀ ਹੈ ਤਾਂ ਤੁਸੀਂ ਆਪਣਾ ਇਨਕਮ ਦਾ ਸੋਰਸ ਦਿਖਾ ਸਕਦੇ ਹੋ ਕਿ ਸਾਡੇ ਕੋਲ ਸਿਰਫ ਇਹੀ ਆਮਦਨ ਹੈਗੀ, ਤਾਂ ਸਾਡੀ ਪੈਨਸ਼ਨ ਹੈ ਜਿਹੜੀ ਤਾਂ ਉਹ ਨਾ ਕੱਟੀ ਜਾਵੇ। ਤਾਂ ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।